ਪੰਨਾ 1429 ਪੜ੍ਹ ਰਹੇ ਹਾਂ, ਪੋਥੀ ਸਾਹਿਬ ਦਾ ਆਖਰੀ ਪੇਜ ਆ। ਬਿਲਕੁਲ ਐਂਡ ਤੇ ਜਾ ਕੇ ਮੁਦਾਵਣੀ ਰੱਖੀ ਹੋਈ ਆ ਪੰਜਵੇਂ ਮਹੱਲੇ ਨੇ, ਕਿਉਂਕਿ ਇਹ ਅਸੈਂਬਲ ਪੰਜਵੇਂ ਮਹੱਲੇ ਦਾ ਕੀਤਾ ਹੋਇਆ ਗ੍ਰੰਥ ਸਾਹਿਬ। ਇਹਦੇ ਵਿੱਚ ਗੋਬਿੰਦ ਸਿੰਘ ਜੀ ਨੇ ਬਾਅਦ 'ਚ ਆ ਨੌਵੇਂ ਮਹੱਲੇ ਦੇ ਸ਼ਲੋਕ ਜਾਂ ਨੌਵੇਂ ਮਹੱਲੇ ਦੀ ਬਾਣੀ ਜੋੜੀ ਆ। ਪਹਿਲਾਂ ਇਸ ਨੂੰ ਆਦਿ ਗ੍ਰੰਥ ਕਹਿੰਦੇ ਸੀਗੇ, ਫਿਰ ਜਦੋਂ ਗੋਬਿੰਦ ਸਿੰਘ ਜੀ ਨੇ ਨੌਵੇਂ ਮਹੱਲੇ ਦੀ ਬਾਣੀ ਵਿੱਚ ਜੋੜਤੀ, ਫਿਰ ਇਸ ਨੂੰ ਗੁਰੂ ਗ੍ਰੰਥ ਸਾਹਿਬ ਕਹਿਣ ਲੱਗ ਗਏ। ਪਰ ਇਹ ਨਾਮ ਕਿਹਨੇ ਦਿੱਤਾ, ਗੋਬਿੰਦ ਸਿੰਘ ਜੀ ਨੇ ਇਹ ਨਾਮ ਦਿੱਤਾ ਵੀ ਜਾਂ ਨਹੀਂ, ਇਹਦੇ ਬਾਰੇ ਹਜੇ ਖੋਜ ਚੱਲ ਰਹੀ ਆ। ਉਹਨਾਂ ਨੇ ਐਂਡ ਤੇ ਜਾ ਕੇ ਮੁਦਾਵਣੀ ਹੁੰਦੀ ਆ ਮਧਾਣੀ, ਜਿਹੜੀ ਦੁੱਧ ਰਿੜਕਦੀ ਹੁੰਦੀ ਆ ਚਾਟੀ 'ਚ ਪੈ ਕੇ, ਉਹਦਾ ਕੰਮ ਆ ਹਿੱਲ ਜੁਲ ਕਰਕੇ ਚਾਟੀ ਦੇ ਵਿੱਚ ਦਹੀਂ ਦੇ ਵਿੱਚੋਂ ਮੱਖਣ ਲਹਿਦਾ ਕਰਨਾ ਤੇ ਲੱਸੀ ਲਹਿਦਾ ਕਰਨੀ, ਉਹਦਾ ਕੰਮ ਆ ਮਧਾਣੀ ਦਾ। ਇਹ ਮੁਦਾਵਣੀ ਨਾਮ ਦਿੱਤਾ ਇਸ ਸ਼ਬਦ ਦਾ ਕਿਉਂ? ਕਿਉਂਕਿ ਇਹ ਰਿੜਕਣ ਵਾਲਾ ਹੀ ਕੰਮ ਆ। ਸਾਰੀ ਗੁਰਬਾਣੀ ਲਿਖ ਕੇ ਉਹਦੇ ਐਂਡ ਦੇ ਵਿੱਚ ਮੁਦਾਵਣੀ ਲਿਖਤਾ, ਸਮਝਾ ਰਹੇ ਨੇ ਕਿ ਇਹ ਗੁਰਬਾਣੀ, ਇਸ ਨੂੰ ਪੜ੍ਹ ਕੇ ਖੋਜਣਾ, ਰਿੜਕਣਾ। ਜਦੋਂ ਅਸੀਂ ਇਸ ਨੂੰ ਰਿੜਕਾਂਗੇ, ਖੋਜਾਂਗੇ, ਵਿਚਾਰਾਂਗੇ, ਹਰ ਇੱਕ ਗੱਲ ਦੀ ਤਹਿ ਤੱਕ ਜਾਵਾਂਗੇ, ਫਿਰ ਸਾਨੂੰ ਉਸ ਗੱਲ ਦੇ ਵਿੱਚੋਂ ਗਿਆਨ ਪ੍ਰਾਪਤ ਹੋਊਗਾ। ਇਹ ਅੱਖਰਾਂ ਨੂੰ ਜਦ ਆਪਾਂ ਖੋਜਾਂਗੇ, ਵਿਚਾਰਾਂਗੇ, ਫਿਰ ਇੱਕ ਗਿਆਨ ਪ੍ਰਾਪਤ ਹੋਊਗਾ। ਉਹ ਸਤਿਗੁਰ ਦੀ ਸਿੱਖਿਆ ਗਿਆਨ। ਉਹ ਇਹਦੇ ਵਿੱਚ ਲਿਖਦੇ ਨੇ, ਥਾਲ ਵਿੱਚ ਤਿਨੀ ਵਸਤੂ ਪਈਓ ਸਤ ਸੰਤੋਖ ਵਿਚਾਰੋ। ਆਹ ਤਿੰਨ ਸ਼ਬਦ ਨਹੀਂ ਹੈਗਾ, ਇਹਨੂੰ ਗਲਤੀ ਨਾਲ ਤਿੰਨ ਪੜ੍ਹਦੇ ਨੇ। ਇਹ ਤਿੰਨੀ ਸ਼ਬਦ ਆ, ਟਿੱਪੀਆਂ ਤਾਂ ਉਦੋਂ ਹੈ ਹੀ ਨਹੀਂ ਸੀਗੀਆਂ ਜਿਹੜੀਆਂ ਟਿੱਪੀਆਂ ਲਾਈਆਂ ਨੇ। ਤੱਤੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ, ਤਿਨੀ ਸ਼ਬਦ ਆ। ਤਿਨੀ ਉਹਨਾਂ ਦੁਆਰਾ, ਬਾਏ ਦੈਮਸੈਲਫ, ਤਿਨੀ। ਗੁਰਬਾਣੀ ਦੇ ਵਿੱਚ ਤਿੰਨ ਸ਼ਬਦ ਕਿਤੇ ਨਹੀਂ ਆਇਆ ਹੋਇਆ। ਗੁਰਬਾਣੀ ਦੇ ਵਿੱਚ ਤ੍ਰੈ, ਤ੍ਰਿਤੀਆ, ਤੀਨ, ਤੀਨ ਸ਼ਬਦ ਆਇਆ। ਆਹ ਨੌਵੇਂ ਮਹੱਲੇ ਦੇ ਸ਼ਲੋਕ ਨੇ। ਇਹਨਾਂ ਸ਼ਲੋਕਾਂ ਦੇ ਵਿੱਚ ਇੱਕ ਸ਼ਲੋਕ ਆ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹਿੰਦੇ ਬਚਪਨ, ਜਵਾਨੀ ਤੇ ਬੁਢਾਪਾ, ਇਹ ਤਿੰਨ ਅਵਸਥਾਵਾਂ ਨੇ, ਇਹਨਾਂ ਨੂੰ ਜਾਣ। ਤੀਨ, ਤੱਤੇ ਨੂੰ ਬਿਹਾਰੀ, ਨੰਨੇ ਨੂੰ ਸਿਹਾਰੀ, ਤੀਨ ਲਿਖਿਆ ਹੋਇਆ। ਇਹਨਾਂ ਤੀਨੀ ਅਵਸਥਾ, ਇਹ ਤਿੰਨਾਂ ਅਵਸਥਾ ਦੇ ਵਿੱਚ ਜਾਣ ਲਾ, ਤੀਨੀ ਅਵਸਥਾ ਜਾਣ, ਠੀਕ ਆ। ਪਰ ਇੱਥੇ ਤੱਤੇ ਨੂੰ ਸਿਹਾਰੀ ਆ। ਇਹ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦੇ ਆ, ਉੱਥੇ ਏਕਾ ਮਾਈ ਜੁਗਤਿ ਵਿਆਈ ਤਿਨੀ ਚੇਲੇ ਪਰਵਾਣ, ਉੱਥੇ ਵੀ ਤੱਤੇ ਨੂੰ ਸਿਹਾਰੀ ਆ, ਨੰਨੇ ਨੂੰ ਸਿਹਾਰੀ ਆ, ਤਿਨੀ, ਉੱਥੇ ਵੀ ਤਿਨੀ ਸ਼ਬਦ ਆ, ਉਸ ਦੁਆਰਾ ਚੇਲੇ ਪ੍ਰਵਾਨ ਕੀਤੇ ਗਏ। ਇੱਥੇ ਆ ਥਾਲ ਵਿੱਚ ਤਿਨੀ ਵਸਤੂ ਪਈਓ ਸਤ ਸੰਤੋਖ ਵਿਚਾਰੋ। ਇਹ ਲੈਣ ਦਾ ਅਰਥ ਇਹ ਨਹੀਂ ਕਿ ਵੀ ਤਿੰਨ ਥਾਲ 'ਚ ਤਿੰਨ ਵਸਤੂਆਂ ਪਾਤੀਆਂ ਨਾ, ਥਾਲ ਵਿੱਚ ਉਹਨਾਂ ਦੁਆਰਾ, ਉਹਨਾਂ ਕਿੰਨਾ, ਇਹ 35 ਭਗਤਾਂ ਦੀ ਬਾਣੀ ਆ। ਇਹ ਗ੍ਰੰਥ ਇੱਕ ਪੂਰਾ ਥਾਲ ਸਜਾਤਾ, ਥਾਲ ਬਣਾ ਕੇ, ਥਾਲ ਰੂਪੀ, ਉਹਦੇ ਵਿੱਚ ਇੱਕ ਵਸਤੂ, ਵਸਤੂ ਦੇ ਤੱਤੇ ਨੂੰ ਔਂਕੜ ਆ, ਇੱਕ ਵਚਨ ਆ, ਔਂਕੜ ਇਹਨਾਂ ਨੇ ਦੁਲੈਂਕੜ ਕਰਤਾ।
ਔਂਕੜ ਹੀ ਆ। ਥਾਲ ਵਿੱਚ ਤਿਨੀ ਵਸਤੂ ਪਈਓ ਸਤ ਸੰਤੋਖ ਵਿਚਾਰੋ। ਉਹ ਸੱਤ ਤੇ ਸੰਤੋਖ ਦੀ ਵਿਚਾਰ ਆ ਉਹ ਵਸਤੂ। ਇਹ ਗੁਰਬਾਣੀ ਆ, ਜੋ ਇਹ ਗ੍ਰੰਥ ਬਣਿਆ, ਇੱਕ ਥਾਲ ਬਣਾਤਾ, ਥਾਲ ਦੇ ਵਿੱਚ ਇੱਕ ਵਸਤੂ ਰੱਖਤੀ। ਤਿਨੀ ਵਸਤ ਪਈਓ ਸਤ ਸੰਤੋਖ ਵਿਚਾਰੋ। ਇਹ ਸੱਤ ਤੇ ਸੰਤੋਖ ਦੀ ਵਿਚਾਰ ਵਸਤੂ ਪਾਤੀ ਸਾਰੇ ਭਗਤਾਂ ਦੁਆਰਾ, ਤਿਨੀ ਵਸਤੂ ਉਹਨਾਂ ਦੁਆਰਾ, ਮਤਲਬ 35 ਜਾਣਿਆਂ ਨੇ ਗੁਰਬਾਣੀ ਰਚੀ ਆ, ਉਹਨਾਂ ਸਾਰਿਆਂ ਦੁਆਰਾ ਇਹ ਵਸਤੂ ਤਿਆਰ ਕਰਕੇ ਥਾਲ 'ਚ ਪਾਤੀ। ਅੰਮ੍ਰਿਤ, ਇਹਦੇ ਟਿੱਪੀ ਨਹੀਂ ਹੈਗੀ। ਅੰਮ੍ਰਿਤ ਉਹ ਗਿਆਨ ਜਿਹੜਾ ਕਦੇ ਮਰਦਾ ਨਹੀਂ, ਮ੍ਰਿਤ ਦੇ ਮੂਹਰੇ ਆੜਾ ਲੱਗ ਗਿਆ। ਅੰਮ੍ਰਿਤ ਗਿਆਨ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਆਧਾਰੋ। ਕਹਿੰਦੇ ਅੰਮ੍ਰਿਤ ਨਾਮ ਗਿਆਨ ਦਾ ਭੰਡਾਰ ਕਿਹਦਾ? ਠਾਕੁਰ ਦਾ, ਮਾਲਕ ਦਾ ਪਾਤਾ, ਜਿਹਦਾ ਸਾਰਿਆਂ ਨੂੰ ਸਹਾਰਾ, ਸਾਰੀ ਸੰਸਾਰ ਨੂੰ ਜਿਸ ਦਾ ਸਹਾਰਾ, ਉਸ ਦਾ ਗਿਆਨ ਦਾ ਭੰਡਾਰ ਪਾਤਾ, ਨਾ ਖਤਮ ਹੋਣੇ ਵਾਲਾ ਗਿਆਨ, ਬ੍ਰਹਮ ਗਿਆਨ ਮਤਲਬ। ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਕਹਿੰਦੇ ਜੇ ਕੋਈ ਇਹਨੂੰ ਖਾ ਲੂਗਾ ਤੇ ਖਾ ਕੇ ਪਚਾ ਲੂਗਾ, ਮਤਲਬ ਜੇ ਕੋਈ ਇਹਨੂੰ ਪੜ੍ਹ ਲੂਗਾ, ਪੜ੍ਹ ਕੇ ਵਿਚਾਰ ਕੇ ਸਮਝ ਲੂਗਾ, ਤਿਸ ਕਾ ਹੋਏ ਉਧਾਰੋ, ਉਹਦਾ ਉਧਾਰ ਹੋ ਜੂਗਾ, ਉਹ ਤਰ ਜੂਗਾ ਇਸ ਭਰਮ ਦੀ ਦੁਨੀਆ ਚੋਂ। ਇਹ ਵਸਤ ਤਜੀ ਨਾ ਜਾਏ, ਇੱਥੇ ਆ ਵਸਤ ਇੱਥੇ ਆਈ ਆ, ਇੱਥੇ ਵੀ ਇਹੀ ਵਸਤ ਦੇ ਸਪੈਲਿੰਗ ਨੇ। ਇਹ ਵਸਤ ਆ, ਇਹ ਵਸਤ ਮਤਲਬ ਉੱਤੇ ਜਿਹਦੀ ਗੱਲ ਹੋ ਰਹੀ ਆ। ਇਹ ਤੱਤੇ ਨੂੰ ਔਂਕੜ ਸੀ, ਇਹਨਾਂ ਨੇ ਆਪ ਦਲੈਂਕੜੇ ਬਣਾਤਾ ਤਿੰਨ ਵਸਤੂਆਂ ਬਣਾਉਣ ਦੇ ਮਾਰਿਆਂ ਨੇ। ਇੱਥੇ ਵੀ ਔਂਕੜ ਹੀ ਆ, ਉਹਦਾ ਸਬੂਤ ਇੱਥੇ ਹੀ ਆ ਗਿਆ ਅਗਲੀ ਲਾਈਨ 'ਚ। ਇਹ ਵਸਤ ਵੀ, ਇਹ ਵਸਤ ਇੱਕ ਵਚਨ ਵਸਤ, ਇੱਕ ਵਸਤ ਤਜੀ ਨਾ ਜਾਏ। ਇਹ ਵਸਤ ਜਿਹਨੂੰ ਮਿਲ ਗਈ ਫਿਰ ਇਹ ਛੱਡੀ ਨਹੀਂ ਜਾਂਦੀ। ਇਹ ਸਤ ਸੰਤੋਖ ਦੀ ਜਿਹੜੀ ਵਿਚਾਰ ਆ, ਵਿਚਾਰ ਅਸਲ 'ਚ ਕੀ ਆ, ਵਿਚਾਰ ਤੋਂ ਗਿਆਨ ਹੀ ਮਿਲਣਾ, ਉਹ ਸਿੱਖਿਆ ਹੀ ਮਿਲਣੀ ਆ ਗੁਰਮਤਿ। ਇਹ ਵਸਤ ਤਜੀ ਨਾ ਜਾਏ ਨਿਤ ਨਿਤ ਰਖ ਉਰਿ ਧਾਰੋ। ਇਹ ਛੱਡੀ ਨਹੀਂ ਜਾਂਦੀ, ਇਹ ਛੁੱਟਦੀ ਹੋਈ ਨਹੀਂ ਹੈਗੀ। ਜਿਹਦੇ ਪੱਲੇ ਇਹ ਸਿੱਖਿਆ ਪੈ ਗਈ, ਉਹ ਇਹ ਸਿੱਖਿਆ ਤੋਂ ਫਿਰ ਮੁਨਕਰ ਨਹੀਂ ਹੋ ਸਕਦਾ। ਉਹ ਹਰ ਵਕਤ ਆਪਣੇ ਅੰਦਰ ਇਹਨੂੰ ਧਾਰਨ ਕਰਕੇ ਰੱਖੂਗਾ। ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪਸਾਰੋ। ਇਹ ਸਾਰਾ ਸੰਸਾਰ ਇਸ ਵਸਤੂ ਦੇ ਚਰਨਾਂ ਨੂੰ ਲੱਗ ਕੇ ਤਰ ਜਵੇ, ਸਾਰੇ ਪਾਸੇ ਬ੍ਰਹਮ ਦਾ ਪਸਾਰਾ ਕਰਦੇ। ਇਹ ਇੱਕ ਅਰਦਾਸ ਆ ਐਂਡ ਤੇ ਜਾ ਕੇ। ਅਸਲ 'ਚ ਇਹ ਗੁਰਬਾਣੀ ਨੂੰ ਜੇ ਸਾਰਾ ਸੰਸਾਰ ਵਿਚਾਰ ਲੇ ਤਾਂ ਸਾਰਾ ਸੰਸਾਰ ਤਰ ਸਕਦਾ, ਬ੍ਰਹਮ ਦੀ ਸਿੱਖਿਆ ਲੈ ਸਕਦਾ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ, ਇਹ ਸਮਝਾਤਾ ਵੀ ਇਹ ਜੋ ਗੁਰਬਾਣੀ ਰਚੀ ਇੱਕ ਥਾਲ ਆ, ਇਹਦੇ ਵਿੱਚ ਸਤ ਸੰਤੋਖ ਦੀ ਵਿਚਾਰ ਆ, ਇਹਨੂੰ ਸਮਝ ਲੂਗਾ ਜੇ ਕੋਈ, ਉਹ ਤਰ ਜੂਗਾ। ਇਹ ਸਾਰੇ ਸੰਸਾਰ ਨੂੰ ਤਾਰ ਸਕਦੀ ਆ, ਸਭ ਨੂੰ ਬ੍ਰਹਮ ਦੀ ਸਿੱਖਿਆ ਦੇ ਸਕਦੀ ਆ। ਹੁਣ ਐਂਡ ਤੇ ਨਾਲ ਹੀ ਇੱਕ ਸ਼ਲੋਕ ਰੱਖ ਰਹੇ ਨੇ ਕਿ ਇਹ ਜੋ ਹੈ ਉਹ ਤੇਰੀ ਰਚਨਾ, ਸਾਡਾ ਇਹ 'ਚ ਕੁਛ ਯੋਗਦਾਨ ਨਹੀਂ ਹੈਗਾ। ਮਤਲਬ ਫਿਰ ਉਹ ਤੇਰੀ ਵਡਿਆਈ ਕਰਕੇ ਤੇਰੇ ਜੁੰਮੇ ਲਾ ਰਹੇ ਨੇ ਪਰਮੇਸ਼ਰ ਦੇ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ। ਕਹਿੰਦੇ ਤੇਰਾ ਕੀਤਾ ਜਾਣਿਆ ਨਹੀਂ ਜਾ ਸਕਦਾ, ਉਸ ਬਾਰੇ ਦੱਸਿਆ ਨਹੀਂ ਜਾ ਸਕਦਾ। ਤੈਂ ਮੈਨੂੰ ਯੋਗ ਕੀਤਾ, ਮੈਨੂੰ ਕਿਹਨੂੰ? ਪੰਜਵੇਂ ਮਹੱਲੇ ਨੂੰ। ਮੈਨੂੰ ਯੋਗ ਕੀਤੋਈ, ਤੈਂ ਮੈਨੂੰ ਕੀਤਾ ਹੈ ਯੋਗ ਕਿ ਮੈਂ ਇਹ ਸਾਰਾ ਕੁਛ ਗ੍ਰੰਥ ਇਕੱਠਾ ਕਰਕੇ ਲੋਕਾਂ ਨੂੰ ਸੌਂਪ ਸਕਿਆ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਮੈਂ ਬਿਨਾਂ ਗੁਣਾਂ ਵਾਲਾ, ਮੇਰੇ 'ਚ ਕੋਈ ਗੁਣ ਨਹੀਂ ਗਾ, ਮੇਰੇ 'ਤੇ ਤੇਰੀ ਕਿਰਪਾ ਹੋਈ ਆ, ਤੈਂ ਮੈਨੂੰ ਸਿੱਖਿਆ ਦਿੱਤੀ ਆ, ਤਾਂ ਮੈਂ ਇਹ ਯੋਗ ਹੋਇਆ ਲਿਖਣ ਦੇ ਸਾਰੇ ਕਾਸੇ ਦੇ। ਮੇਰੇ 'ਤੇ ਤਰਸ ਪਿਆ, ਤੈਂ ਮੈਨੂੰ ਸਿੱਖਿਆ ਦਿੱਤੀ। ਤਰਸ ਪਿਆ ਮਿਹਰਾ ਮੱਤੀ ਹੋਈ। ਇੱਥੇ ਦੋ ਸ਼ਬਦ ਨੇ ਇਹ, ਮਿਹਰਾ ਮੱਤੀ। ਮਿਹਰ ਦੀ ਮੱਤ ਹੋ ਗਈ ਮੇਰੇ 'ਤੇ, ਮਿਹਰ ਦੀ ਨਿਗਾਹ ਹੋ ਗਈ ਤੇਰੀ, ਮੈਨੂੰ ਤੇਰੀ ਸਿੱਖਿਆ ਆ ਗਈ, ਮੈਨੂੰ ਸਤਿਗੁਰ ਦੀ ਸਿੱਖਿਆ ਆ ਗਈ, ਮਿਹਰ ਦੀ ਮੱਤ ਹੋਣਾ। ਤਰਸ ਪਿਆ ਮਿਹਰਾ ਮੱਤੀ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲ ਗਿਆ। ਸਾਰੀ ਬਾਣੀ ਸਤਿਗੁਰ ਦੀ ਹੋਈ ਆ। ਸ਼ੁਰੂ ਦੇ ਵਿੱਚ ਏਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਦੇ ਨੇ ਕਿਉਂਕਿ ਸਤਿਗੁਰ ਦੀ ਸਿੱਖਿਆ ਉਹ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਨਾਨਕ ਪੰਜਵਾਂ ਮਹੱਲਾ ਹੁਣ ਕਹਿ ਰਹੇ ਨੇ, ਕਹਿੰਦਾ ਜੇ ਨਾਮ ਮਿਲੇ ਤਾਂ ਜੀਵਾਂ, ਤਾਂ ਜਿਉ ਸਕਦੇ ਹਾਂ, ਨਹੀਂ ਤਾਂ ਇਹ ਭਰਮ ਦੇ ਵਿੱਚ ਮਰੇ ਹੋਏ ਤਾਂ ਹੈਗੇ ਆ, ਜੰਮਣ ਮਰਨ ਦੇ ਚੱਕਰਾਂ 'ਚ ਤਾਂ ਪਏ ਹੋਏ ਆ। ਜੇ ਨਾਮ ਮਿਲ ਜੂਗਾ ਤਾਂ ਜਿਉਵਾਂਗੇ ਤੇ ਤਨ ਮਨ ਹਰਿਆ ਹੋ ਜੂਗਾ। ਇਹ ਭਰਮ ਦੇ ਵਿੱਚ ਜੋ ਸੁੱਕਿਆ ਹੋਇਆ ਉਹ ਹਰਿਆ ਹੋ ਜੂ। ਇੱਕ ਆਹ ਡਿਕਸ਼ਨਰੀ ਬਣਾਈ ਹੋਈ ਆ ਸਾਰੀ, ਇਹਦੀ PDF ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆ ਜਾਏਗੀ। ਉਹਦੇ ਵਿੱਚ ਜਦੋਂ ਆਪਾਂ ਹਾਹੇ ਦੇ ਹੇਠਾਂ ਹਰੀ ਦੇ ਅਰਥਾਂ ਦੇ ਵਿੱਚ ਜਾਵਾਂਗੇ, ਉੱਥੇ ਸਾਨੂੰ ਪਤਾ ਲੱਗ ਜਾਏਗਾ ਵੀ ਕਿਸ ਪੇਜ 'ਤੇ ਹਰੀ ਦੇ ਸਪੈਸੀਫਿਕ ਅਰਥ ਕਿੱਥੇ ਕਿੱਥੇ ਰੱਖੇ ਹੋਏ ਨੇ। ਅਸੀਂ ਖੋਜ ਚੁੱਕੇ ਹਾਂ ਇਹ ਕਿ ਹਰੀ ਦਾ ਅਰਥ ਹੁੰਦਾ ਆਪਣੇ ਆਪ ਨੂੰ ਭਰਮ ਤੋਂ ਮੁਕਤ ਕਰਕੇ ਸੱਚ ਦੀ ਸਿੱਖਿਆ ਦੇਣੀ, ਉਹ ਉਸ ਨੂੰ ਹਰਾ ਕਰਨਾ। ਉਸੇ ਗੱਲ ਨੂੰ ਇਹ ਤਨ ਮਨ ਥੀਵੈ ਹਰਿਆ ਕਹਿੰਦੇ ਨੇ। ਇਹਨੂੰ ਹਰਾ ਕਰਨਾ ਸੱਚ ਦੀ ਸਿੱਖਿਆ ਨਾਲ, ਨਾਮ ਨਾਲ, ਨਹੀਂ ਇਹ ਮੁਰਝਾਇਆ ਹੋਇਆ, ਮਰਿਆ ਹੋਇਆ। ਇੱਥੇ ਗ੍ਰੰਥ ਦੀ ਸਮਾਪਤੀ ਹੋ ਗਈ। ਆ ਅੱਗੇ ਜਾ ਕੇ ਰਾਗਮਾਲਾ ਐਡ ਕੀਤੀ ਗਈ ਆ। ਇਹ ਜਦੋਂ ਪੜ੍ਹਦੇ ਹਾਂ, ਪੜ੍ਹਨ ਤੋਂ ਬਾਅਦ ਜਿਸ ਨੂੰ ਗੁਰਬਾਣੀ ਦਾ ਬੋਧ ਆ, ਜਿਸ ਨੂੰ ਗੁਰਬਾਣੀ ਦੀ ਸਮਝ ਆ, ਉਹ ਪੜ੍ਹਦੇ ਸਾਰ ਸਮਝ ਲਊਗਾ ਕਿ ਊਟ ਪਟਾਂਗ ਗੱਲਾਂ ਨੇ, ਇਹ ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ। ਇਹ ਪਤਾ ਨਹੀਂ ਕਦੋਂ ਕਿਹਨੇ ਐਡ ਕੀਤੀ ਆ, ਇਹ ਅਲੱਗ ਖੋਜ ਦਾ ਵਿਸ਼ਾ, ਪਰ ਇਹ ਗੁਰਬਾਣੀ ਦਾ ਹਿੱਸਾ ਨਹੀਂ। ਇਹਦੇ ਮੂਹਰੇ ਜਾਣ ਕੇ ਏਕ ਓੰਕਾਰ ਸਤਿਗੁਰ ਪ੍ਰਸਾਦਿ ਲਾਤਾ।
ਇਹ ਸਿਰਫ ਜਿਹੜੇ ਜਥੇ ਲੈ ਬਣਾ ਕੇ ਕੀਰਤਨ ਕਰਦੇ ਨੇ ਉਹਨਾਂ ਲਈ ਸਹਾਈ ਆ। ਉਹ ਇੱਕ ਬਿਜ਼ਨਸ ਮਾਡਲ ਦਾ ਤਰੀਕਾ, ਪੈਸੇ ਕਮਾਉਣ ਦਾ ਤਰੀਕਾ। ਪਰ ਅਸਲ 'ਚ ਗ੍ਰੰਥ ਗੁਰਬਾਣੀ ਇੱਥੇ ਸਮਾਪਤ ਹੋ ਜਾਂਦੀ ਆ 1429 ਪੇਜ ਤੇ।